ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ। ਸਗਲ ਸੰਗ ਹਮਕੋ ਬਨ ਆਈ, ਸਗਲ ਸੰਗ ਹਮਕੋ ਬਨ ਆਈ, ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ। ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ। ਜੋ ਪ੍ਰਭ ਕੀਨੋ ਸੋ ਭਲ ਪਾਇਓ, ਜੋ ਪ੍ਰਭ ਕੀਨੋ ਸੋ ਪਲ ਪਾਵਿਓ, ਇਹ ਸੁਮਤ ਸਾਧੂ ਤੇ ਪਾਈ। ਇਹ ਸੁਮਤ ਸਾਧੂ ਤੇ ਪਾਈ, ਨਾ ਕੋ ਬੈ।
ਤੁਸੀਂ ਜਿਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਪਵਿੱਤਰ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਖਾਲਸਾ ਫੌਜਾਂ ਦੇ ਮੁਖੀ ਜਰਨੈਲ ਸਾਹਿਬ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਸ਼ਹੀਦ ਦਾ ਹੈ। ਭਾਈ ਜੈਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਾਵਨ ਸ਼ੀਸ਼ ਦਿੱਲੀ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਨੂੰ ਇਸ ਕੰਮ ਤੇ ਖੁਸ਼ ਹੋ ਕੇ ਪਾਵਨ ਛਾਤੀ ਨਾਲ ਲਾ ਲਿਆ ਤੇ ਵਰ ਦਿੱਤਾ ਕਿ ਆਪ ਜੀ ਨੂੰ ਅੱਜ ਤੋਂ ਬਾਅਦ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਜਾਣਿਆ ਜਾਊਗਾ। ਤੇ ਇਸੀ ਸਥਾਨ ਤੇ ਭਾਈ ਜੈਤਾ ਜੀ ਨੇ ਉਨੱਤੀ ਸਾਲ ਪ੍ਰਭੂ ਭਗਤੀ ਕੀਤੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਜੀ ਨੂੰ ਇਹ ਵਰ ਦਿੱਤਾ ਕਿ ਜੋ ਸੰਗਤਾਂ ਮੇਰੇ ਦਰਸ਼ਨ ਨੂੰ ਆਵੇਗੀ, ਉਹ ਤੇਰੇ ਅਸਥਾਨ ਤੇ ਦਰਸ਼ਨਾਂ ਨੂੰ ਵੀ ਆਵੇਗੀ, ਤਾਂ ਹੀ ਉਸ ਸੰਗਤ ਦੀ ਜਿਹੜੀ ਯਾਤਰਾ ਉਹ ਸਫਲ ਹੋਵੇਗੀ।
ਸਭ ਮੈਂ ਰਬ ਰਹਿਆ, ਸਭ ਮੈਂ ਰਬ ਰਹਿਆ, ਪ੍ਰਭ ਏਕੈ। ਹਾਂ
ਇਹ ਜੀ ਪੁਰਾਤਨ ਟਾਈਮ ਦੀਆਂ ਚੁਰਾਸੀ ਪੌੜੀਆਂ ਨੇ ਜਿਹੜੀ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਕੋਲ ਨੇ। ਮਹਾਰਾਜ ਦੇ ਟਾਈਮ ਦੀਆਂ ਇਹ ਚੁਰਾਸੀ ਪੌੜੀਆਂ ਨੇ ਜੀ। ਆ ਦੇਖੋ, ਇਹ ਬਣੀ ਵੀ ਪੱਥਰ ਦੀਆਂ ਹੀ ਹੋਈਆਂ ਜੀ, ਅੱਗੇ ਵੀ ਜਾਂਦੀਆਂ ਨੇ ਇਹ।
ਵੇਖ ਵੇਖ ਨਾਨਕ ਬਿਗਸਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ। ਸਗਲ ਸੰਗ ਹਮਕੋ ਬਲਿਆਈ, ਸਗਲ ਸੰਗ ਹਮਕੋ ਬਲਿਆਈ, ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ, ਨਹੀਂ ਬੇਗਾਨਾ, ਨਹੀਂ ਬੇਗਾਨਾ, ਨਹੀਂ ਬੇਗਾਨਾ, ਨਹੀਂ ਬੇਗਾਨਾ, ਨਹੀਂ ਬੇਗਾਨਾ, ਨਹੀਂ ਬੇਗਾਨਾ।